Bikram Majithia ਦੇ ਮਾਮਲੇ ਦੇ ਵਿੱਚ ਕੋਰਟ ਵੱਲੋਂ ਇੱਕ ਹੋਰ ਫੈਸਲਾ ਸੁਣਾ ਦਿੱਤਾ ਗਿਆ ਹੈ, ਜਿਹੜਾ ਕਿ ਜਿਸ ਨਾਲ ਤੁਸੀਂ ਇਹ ਸਮਝ ਸਕਦੇ ਹੋ ਕਿ Bikram Majithia ਪਰਿਵਾਰ ਨੂੰ ਝਟਕਾ ਲੱਗਾ ਹੈ। ਜੀ ਹਾਂ, Bikram Majithia ਪਰਿਵਾਰ ਜਦੋਂ ਦਾ Bikram Majithia ਜੇਲ੍ਹ 'ਚ ਬੰਦ ਨੇ, ਉਦੋਂ ਦੀ ਹਾਈ ਕੋਰਟ ਤੇ ਬਾਕੀ ਮੋਹਾਲੀ ਕੋਰਟ ਦੇ ਵਿੱਚ ਲਗਾਤਾਰ ਪਟੀਸ਼ਨਾਂ ਪਾ ਰਹੇ ਨੇ ਕਿ ਉਹਨਾਂ ਦੀ ਬੈਰਕ ਨੂੰ ਚੇਂਜ ਕੀਤਾ ਜਾਵੇ ਤੇ ਉਹਨਾਂ ਦੇ ਹਿਸਾਬ ਦੇ ਨਾਲ ਜਿਸ ਤਰ੍ਹਾਂ ਦੇ ਉਹਨਾਂ ਦਾ ਕੈਟਾਗਰੀ ਰਹੀ ਹੈ, ਜਿਵੇਂ ਉਹ ਸਾਬਕਾ ਮੰਤਰੀ ਰਹੇ ਨੇ, ਤਾਂ ਜੇਲ੍ਹ ਦੇ ਵਿੱਚ ਉਹਨਾਂ ਨੂੰ ਔਰੇਂਜ ਕੈਟਾਗਰੀ ਦੀ ਜਿਹੜੀ ਸੁਵਿਧਾ ਹੈ ਉਹ ਮਿਲਣੀ ਚਾਹੀਦੀ ਹੈ। ਪਰ ਕਿੰਨੀਆਂ ਤਰੀਕਾਂ ਤੇ ਸੁਣਵਾਈ ਹੋਣ ਤੋਂ ਬਾਅਦ ਬੀਤੇ ਕੱਲ ਅਦਾਲਤ ਨੇ ਇਸ ਨੂੰ ਖਾਰਜ ਕਰ ਦਿੱਤਾ ਹੈ। ਜੀ ਹਾਂ, ਜਿਹੜੀ ਮੰਗ ਸੀਗੀ ਕਿ ਬੈਰਕ ਚੇਂਜ ਕੀਤੀ ਜਾਵੇ, ਉਹਨਾਂ ਨੂੰ ਇਕੱਲੇ ਰੱਖਿਆ ਜਾਵੇ, ਉਸ ਬੈਰਕ ਦੀ ਜਿਹੜੀ ਮੰਗ ਨੂੰ ਖਾਰਜ ਕਰ ਦਿੱਤਾ ਗਿਆ। ਉਹ ਇਸ ਕਰਕੇ ਖਾਰਜ ਕੀਤਾ ਗਿਆ, ਬੀਤੇ ਕੱਲ ਜੇਲ੍ਹ ਸੁਪਰੀਡੈਂਟ ਵੱਲੋਂ ਰਿਪੋਰਟ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਅਦਾਲਤ ਨੂੰ ਕੋਈ ਵੀ ਠੋਸ ਕਾਰਨ ਨਜ਼ਰ ਨਹੀਂ ਆਇਆ, ਜਿਸ ਕਾਰਨ Bikram Majithia ਨੂੰ ਹੁਣ ਵੱਖਰੀ ਬੈਰਕ ਨਹੀਂ ਮਿਲੇਗੀ। ਤੇ ਰਿਪੋਰਟ ਪੇਸ਼ ਕੀਤੀ ਗਈ ਸੁਪਰੀਡੈਂਟ ਵੱਲੋਂ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਅਸੀਂ ਸਮੇਂ-ਸਮੇਂ ਤੇ ਬੈਰਕ ਦੇ ਚੈਕਿੰਗ ਕਰਦੇ ਰਹਿੰਦੇ ਆ ਤੇ ਕੋਈ ਵੀ ਜਿਹੜੀ ਦਿੱਕਤ ਪਰੇਸ਼ਾਨੀ ਹੈ Bikram Majithia ਨੂੰ ਉਹ ਆਉਣ ਨਹੀਂ ਦਿੰਦੇ ਆ, ਜਿਸ ਕਾਰਨ ਬੈਰਕ ਦਾ ਵਿੱਚ ਔਰੇਂਜ ਜਿਹੜੀ ਕੈਟਾਗਰੀ ਮੰਗੀ ਜਾ ਰਹੀ ਹੈ ਉਸ ਨੂੰ ਦੇਣ ਦੇ ਲਈ ਕੋਈ ਵੀ ਪੁਖਤਾ ਕਹਿ ਲਓ ਕਿ ਕਾਰਨ ਨਹੀਂ ਹੈਗੇ, ਜਿਸ ਕਾਰਨ Bikram Majithia ਨੂੰ ਔਰੇਂਜ ਕੈਟਾਗਰੀ ਦਿੱਤੀ ਜਾਵੇ। ਤੇ ਹੁਣ ਇਸੇ ਹੀ ਰਿਪੋਰਟ ਦੇ ਉੱਤੇ ਅਦਾਲਤ ਵੱਲੋਂ ਇਹਨਾਂ ਦੀ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਗਿਆ ਤੇ ਫੈਸਲਾ ਸੁਣਾ ਦਿੱਤਾ ਗਿਆ ਕਿ Bikram Majithia ਨੂੰ ਕੋਈ ਵੀ ਵੱਖਰੀ ਜਿਹੜੀ ਕਹਿ ਲਓ ਕਿ ਉਹ ਚੀਜ਼ ਨਹੀਂ ਮਿਲੇਗੀ, ਜਿਸ ਕਾਰਨ ਜਿਹੜੀ ਪਟੀਸ਼ਨ ਲਾਈ ਗਈ ਸੀ। ਤੇ ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕੁਝ ਕਿਹਾ ਕਿ ਸੁਰੱਖਿਆ ਜਿਹੜੀ ਹੈਗੀ ਹੈ ਉਹਨੂੰ ਬਰਕਰਾਰ ਰੱਖਿਆ ਜਾਵੇ ਤੇ ਨਾਲ ਹੀ ਚੈਕਿੰਗ ਤੇ ਸਿਕਿਉਰਿਟੀ ਦੀ ਰਿਪੋਰਟ ਜਿਹੜੀ ਹੈ ਉਹ ਪੇਸ਼ ਕਰਨੀ ਪਵੇਗੀ ਜੇਲ੍ਹ ਸੁਪਰੀਡੈਂਟ ਨੂੰ। ਤੇ ਨਾਲ ਹੀ ਕੋਰਟ ਨੇ ਆਦੇਸ਼ ਦਿੱਤਾ ਕਿ Bikram Majithia ਦੇ ਵਕੀਲ ਤੇ ਜਿਹੜੇ ਵਿਜ਼ਿਟਰ ਤੈਅ ਕੀਤੇ ਗਏ ਨੇ, ਯਾਨੀ ਕਿ ਉਹਨਾਂ ਦੇ ਪਤਨੀ ਜਾਂ ਉਹਨਾਂ ਦੇ ਬੱਚੇ ਜਾਂ ਫਿਰ ਉਹਨਾਂ ਦੇ ਹੋਰ ਪਰਿਵਾਰਕ ਮੈਂਬਰਾਂ ਨੂੰ ਇਕੱਲੇ ਦੇ ਵਿੱਚ ਮਿਲ ਸਕਣਗੇ। ਇਹ ਜਿਹੜੀ ਰਾਹਤ ਹੈ ਉਹ ਅਦਾਲਤ ਵੱਲੋਂ ਦਿੱਤੀ ਗਈ ਹੈ ਤੇ ਬਾਕੀ ਜਿਹੜੀ ਬੈਰਕ ਬਦਲਣ ਦੀ ਜਿਹੜੀ ਮੰਗ ਸੀਗੀ ਉਸ ਨੂੰ ਖਾਰਿਜ ਕਰ ਦਿੱਤਾ ਗਿਆ। ਜ਼ਿਕਰੇ ਖਾਸ ਹੈ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਹੀ Bikram Majithia ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਪੱਚੀ ਜੂਨ ਨੂੰ ਵਿਜੀਲੈਂਸ ਨੇ ਡੀਏ ਦੇ ਮਾਮਲੇ ਦੇ ਵਿੱਚ, ਯਾਨੀ ਕਿ ਜਿਹੜਾ ਆਏ ਨਾਲੋਂ ਵੱਧ ਸੰਪਤੀ ਦਾ ਮਾਮਲਾ ਸੀਗਾ, ਪਰ ਇਸ ਨੂੰ ਜੋੜ ਕੇ ਐਨਡੀਪੀਐਸ ਕੇਸ ਦੇ ਨਾਲ ਦੇਖਿਆ ਜਾ ਰਿਹਾ ਹੈ ਕਿ ਇਹ ਨਸ਼ੇ ਨਾਲ ਨਸ਼ਾ ਵੇਚ ਕੇ ਬਣਾਈ ਗਈ ਜਿਹੜੀ ਸੰਪਤੀ ਉਹ ਹੈ ਜਿਸ ਦਾ ਹੁਣ ਜਾਂਚ ਚੱਲ ਰਹੀ ਹੈ। ਤੇ ਉਧਰ ਹੀ ਹਾਈ ਕੋਰਟ ਦੇ ਵਿੱਚ Bikram Majithia ਦੀ ਜ਼ਮਾਨਤ ਨੂੰ ਲੈ ਕੇ ਵੀ ਲਗਾਤਾਰ ਕਾਰਵਾਈ ਚੱਲ ਰਹੀ ਹੈ। ਇਸ ਤੋਂ ਪਹਿਲਾਂ ਉਹਨਾਂ ਨੇ ਇਸ ਅਰੈਸਟ ਨੂੰ ਚੈਲੰਜ ਕੀਤਾ ਸੀਗਾ। ਅਰੈਸਟ ਚੈਲੰਜ ਕਰਨ ਤੋਂ ਬਾਅਦ ਜਿਹੜੀ ਪਟੀਸ਼ਨ ਹਾਈ ਕੋਰਟ ਦੇ ਵਿੱਚ ਪਾਈ ਗਈ ਸੀ ਉਹ ਵੀ ਖਾਰਜ ਹੋ ਗਈ ਸੀ, ਕਿਉਂਕਿ ਹਾਈ ਕੋਰਟ ਨੇ ਇਹ ਤਰਕ ਦਿੱਤਾ ਕਿ ਇਸ ਕੇਸ ਦੇ ਵਿੱਚ ਹੁਣ ਚਲਾਨ ਵੀ ਪੇਸ਼ ਹੋ ਗਿਆ ਹੈ ਤੇ ਹੁਣ ਜਿਹੜੀ ਨਵੀਂ ਤੁਸੀਂ ਆਪਣੀ ਮੰਗ ਹੈ ਜਾਂ ਫਿਰ ਆਪਣੀ ਨਵੀਂ ਪਟੀਸ਼ਨ ਬਣਾ ਕੇ ਦੁਬਾਰਾ ਲੈ ਕੇ ਆਓ, ਉਸ ਨੂੰ ਵਾਪਸ ਵਕੀਲਾਂ ਵੱਲੋਂ ਲੈ ਲਿਆ ਗਿਆ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੀ ਹੋਰ ਹਾਈ ਕੋਰਟ ਦੇ ਵਿੱਚ ਜਿਹੜੀ ਤਰੀਕ ਹੋਊਗੀ ਉਹਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ। ਤੇ ਉਧਰ ਹੀ bikram majithia ਲਗਾਤਾਰ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ ਤੇ ਹੁਣ ਮੋਹਾਲੀ ਅਦਾਲਤ ਦੇ ਵਿੱਚ ਚਲਾਨ ਪੇਸ਼ ਹੋਣ ਤੋਂ ਬਾਅਦ ਅੱਗੇ ਦੀ ਕਾਰਵਾਈ ਕੀ ਕੁਝ ਹੁੰਦੀ ਹੈ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। ਬਾਕੀ ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।